ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਅਸੀਂ ਉੱਠ ਕੇ ਅੱਜ ਆਪਾਂ ਪਹਿਲਾਂ ਸੋਚਿਆ ਕਿ ਅਸੀਂ ਬਾਹਰ ਦੀ ਸਫਾਈ ਕਰਦੇ ਹਾਂ, ਕਿਉਂਕਿ ਜਦੋਂ ਅਸੀਂ ਅੰਦਰ ਆਉਂਦੇ ਆ ਨਾ ਤੇ ਜਿਹੜੇ ਉਹ ਫੁੱਲ ਜਿਹੇ ਡਿੱਗਦੇ ਆ ਨਾ, ਤੇ ਉਹਦੇ ਕਰਕੇ ਜਿਹੜਾ ਘਰ ਆ ਨਾ ਉਹ ਗੰਦਾ ਹੋ ਜਾਂਦਾ ਅੰਦਰੋਂ। ਤੇ ਦੀਦੀ ਕਹਿੰਦੇ ਪਹਿਲਾਂ ਅੱਜ ਅਸੀਂ ਫਰੰਟ ਦੀ ਸਫਾਈ ਕਰ ਲਈਏ, ਫਿਰ ਅਸੀਂ ਘਰ ਦੀ ਸਫਾਈ ਕਰਾਂਗੇ। ਕੀ ਕਹਿਣਾ ਚਾਹੁੰਦੇ?
ਕਿਉਂਕਿ ਘਰੇ ਫੁੱਲ ਫੁੱਲ ਹੋਏ ਪਏ ਆ।
ਹਾਂ, ਬਹੁਤ ਜ਼ਿਆਦਾ ਹੋਏ ਪਏ। ਮੈਂ ਤੁਹਾਨੂੰ ਦਿਖਾਉਂਦੀ ਵੀ ਆ ਕਿੱਦਾਂ ਕੀ ਹਾਲ ਹੁੰਦਾ ਨਾ। ਆ ਰਿਹਾ ਇਦਾਂ ਜਿਹੜੇ ਆ ਨਾ ਫੁੱਲ ਫੁੱਲ ਹੋ ਜਾਂਦੇ ਆ ਘਰੇ, ਫਿਰ ਬੰਦਾ ਕੀ ਕਰੇ। ਸਾਰੇ ਗਏ ਹੋਏ ਆ।
ਸੋ ਹਜੇ ਤਾਂ ਆਪਾਂ ਸਾਫ਼ ਕਰ ਦਿੱਤੀਆਂ ਪੌੜੀਆਂ, ਪਰ ਥੱਲੇ ਹਾਲੇ ਵੀ ਬਹੁਤ ਖਲਾਰਾ ਵਾ ਤੇ ਇਹ ਦਰਖਤ ਨੂੰ ਆਪਾਂ ਕੱਟ ਨਹੀਂ ਸਕਦੇ ਇੱਥੇ। ਇੱਥੇ ਜੇ ਆਪਾਂ ਇਹਨੂੰ ਕੱਟਦੇ ਆ ਤਾਂ ਆਪਾਂ ਨੂੰ ਪਰ ਟਰੀ ਤੇ $500 ਦਾ ਫਾਈਨ ਪੈਂਦਾ ਵਾ ਤੇ ਡਿਪੈਂਡ ਕਰਦਾ ਸਿਟੀ ਟੂ ਸਿਟੀ, ਤੇ ਜਿਹੜਾ ਮੈਕਸੀਮਮ ਫਾਈਨ ਆ ਉਹ $1 ਲੱਖ ਤੱਕ ਪੈਂਦਾ। ਇਸ ਕਰਕੇ ਤੁਸੀਂ ਦੇਖ ਸਕਦੇ ਹੋ ਹਰੇਕ ਦੇ ਘਰ ਦੇ ਬਾਹਰ ਦਰਖਤ ਲੱਗੇ ਹੋਏ ਆ ਤੇ ਤਾਂ ਹੀ ਇੱਥੇ ਜਿਹੜੀ ਇੰਨੀ ਗ੍ਰੀਨਰੀ ਆ, ਕਿਉਂਕਿ ਲਾਜ਼ ਹੀ ਐਵੇਂ ਦੇ ਬਣੇ ਹੋਏ ਆ। ਉਧਰ ਅਸੀਸ ਨੂੰ ਲੱਗਦੀ ਸੀ ਠੰਡ ਤੇ ਅਸੀਸ ਨੇ ਪਾ ਲਈ ਜੈਕਟ। ਉਹਨੇ ਹਰਸ਼ ਨੂੰ ਕਹਿੰਦੀ ਹੈ ਕਿ ਮੈਨੂੰ ਬਾਹਰ ਲੈ ਕੇ ਚੱਲ। ਬਾਹਰ ਦੀ ਸਫਾਈ ਅੱਜ ਅਸੀਂ ਕਰ ਰਹੇ ਆ, ਅੰਦਰ ਦੀ ਸਫਾਈ ਸੁੱਖ ਨੇ ਸਾਂਭੀ ਆ।
ਤੇ ਆਪਾਂ ਸਫਾਈ ਕਰ ਲਈਏ, ਫਿਰ ਆਪਾਂ ਬਾਹਰ ਚੱਲਦੇ, ਤਿੰਨੇ ਜਾਣੇ ਚੱਲਾਂਗੇ ਨਾ, ਫਿਰ ਦੋਨੋਂ ਜਾਣੇ ਅਸੀਂ ਕੀ ਕਰਾਂਗੇ ਨਾ। ਸਹੀ ਗੱਲ ਆ ਨਾ? ਚੱਲ ਆਪਾਂ ਸਫਾਈ ਕਰੀਏ ਕਾਕੂ। ਆ ਤੁਸੀਂ ਅੰਦਰ ਰੱਖਿਓ ਦੀਦੀ। ਹਾਂ, ਸੋ ਰੂਪ ਸਾਨੂੰ ਪਿੰਨੀਆਂ ਦੇ ਕੇ ਗਿਆ ਸੀ ਤੇ ਇਹਦਾ ਮੂੰਹ ਦੇਖ, ਇਹਨੇ ਸਾਰੀ ਪਿੰਨੀ ਨਾਲ ਮੂੰਹ ਭਰ ਲਿਆ।
ਸਵਾਦ ਸੀ। ਬੁੱਧਵਾਰ ਆਪਾਂ ਜਾਣਾ ਜ਼ੂ।
ਹਾਂ, ਜ਼ੂ ਦੀ ਟ੍ਰਿਪ।
ਹਾਂ ਸੀ।
ਦੀਦੀ ਉੱਥੇ ਕਹਿੰਦੇ ਸੀ ਆਪਣੇ ਆਪਣੇ ਮੂੰਹ ਪਛਾਣ ਲਿਓ ਉੱਥੇ, ਕੌਣ ਕਿਹਦੇ ਵਰਗਾ ਲੱਗਦਾ।
ਉਹਦੇ ਕੋਲ ਹੀ ਰਹਿ ਲਿਓ।
ਨਹੀਂ, ਘਰੇ ਆਵਾਂਗੇ, ਜ਼ੂ ਵਾਲਿਆਂ ਨੇ ਸਾਨੂੰ ਰੱਖਣਾ ਨਹੀਂ ਨਾ। ਅਸੀਸ, ਪਿੰਨੀ ਕਿੱਦਾਂ ਦੀ ਲੱਗੀ?
ਸਵਾਦ ਸੀ ਹੈ।
ਬੋਲਦੀ ਨਹੀਂ ਪਈ ਹੈ।
ਚਲੋ ਵੀ ਆਪਣਾ ਤਾਂ ਕੰਮ ਹਜੇ ਕੰਟੀਨਿਊ ਆ।
ਭਾਜੀ ਗਏ ਸੀ ਕਲਾਇੰਟ ਨਾਲ ਮੀਟਿੰਗ ਕਰਨ ਤੇ ਦੀਦੀ ਨੇ ਨਾਲ ਨਾਲ ਇਹਨਾਂ ਕੋਲ ਗਰੋਸਰੀ ਵੀ ਮੰਗਾ ਲਈ, ਤਾਂ ਉਹ ਲੈ ਕੇ ਆ ਗਏ ਗਰੋਸਰੀ। ਇਹ ਪਈ ਅੱਧੀ ਗਰੋਸਰੀ। ਅਸੀਸ ਦੀ ਵੀ ਨਵੀਂ ਗੇਂਦ ਆਈ। ਅਸੀਸ, ਦਿਖਾਈ ਆਪਣਾ ਫੁੱਟਬਾਲ, ਫੁੱਟਬਾਲ ਦਿਖਾਈ। ਉਹ ਖਾਣ 'ਚ ਬਿਜ਼ੀ ਆ ਹਲੇ। ਆ ਆਇਆ ਦਾ ਨਿਊ ਫੁੱਟਬਾਲ। ਇੱਧਰ ਦੀਦੀ ਰੱਖਦੇ ਪਏ ਨੇ ਮੈਸ ਜਿਹੜਾ ਆ, ਉਹ ਇਗਨੋਰ ਕਰਿਓ। ਦੀਦੀ ਇੱਥੇ ਗਰੋਸਰੀ ਰੱਖਦੇ ਪਏ ਨੇ।
ਗਰੋਸਰੀ ਲਿਆਉਣ ਤੋਂ ਵੱਡਾ ਕੰਮ ਆ।
ਗਰੋਸਰੀ ਰੱਖਣਾ
ਇਹ ਦੇਖੋ, ਹਫਤੇ ਚ ਫਰਿੱਜ ਫਿਰ ਆਪ ਹੀ ਬੋਲਣ ਲੱਗ ਗਿਆ ਨੇ ਲੈ ਆਵੋ ਕੁਛ, ਲੈ ਆਵੋ।
ਕਿ ਮੈਂ ਖਾ ਲਈ ਆ।
ਸਹੀ ਹੈ ਨਾ?
ਸਹੀ ਆ। ਆਪਾਂ ਹਫਤੇ 'ਚ ਕਿੰਨਾ ਖਾਂਦੇ ਆ ਨਾ।
ਉਹੀ ਤਾਂ ਹੈ, ਭਰੀ ਆਉਂਦੀ ਆ ਤੇ ਖਾਲੀ ਹੋ ਜਾਂਦੀ ਆ, ਕੀ ਕਰ ਸਕਦੇ ਆ।
ਅਸੀਂ ਪਤਾ ਨਹੀਂ, ਆਪਾਂ ਦਿਨ ਦੇ ਘੱਟੋ ਘੱਟ 24 ਘੰਟੇ ਹੁੰਦੇ ਆ ਨਾ, ਤੇ 12 ਘੰਟੇ ਆਪਾਂ ਜਾਗਦੇ ਆ। 12 ਘੰਟਿਆਂ 'ਚੋਂ ਆਪਾਂ 9 ਘੰਟੇ ਆਪਾਂ ਕਿਚਨ 'ਚ ਹੁੰਦੇ ਆ।
ਬਹੁਤ ਸਾਰੇ students ਨੇ ਹੁਣ ਆਪਣੀ ਪੜ੍ਹਾਈ ਜਿਹੜੀ ਆ ਕੰਪਲੀਟ ਕਰ ਲਈ ਆ ਤੇ ਵੇਟ ਕਰਦੇ ਹੋਣੇ ਆ ਕੰਪਲੀਸ਼ਨ ਲੈਟਰ ਦੀ ਕਿ ਆਪਾਂ ਆਪਣਾ post graduation work permit apply ਕਰੀਏ। ਪਰ students ਦੇ ਨਾ ਬਹੁਤ ਸਾਰੇ ਡਾਊਟ ਹੁੰਦੇ ਆ। ਇੱਕ ਤਾਂ ਮੇਨ ਡਾਊਟ ਹੁੰਦਾ ਅਫੀਸ਼ੀਅਲ ਤੇ ਅਨਅਫੀਸ਼ੀਅਲ ਡਰੋਪ ਨੂੰ ਲੈ ਕੇ। ਸਾਨੂੰ ਲਾਸਟ ਵੀਕ ਹੀ ਨਾ ਕਿਸੇ ਕੁੜੀ ਦੀ ਕਾਲ ਆਈ ਸੀਗੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਕਾਲਜ ਦੇ ਵਿੱਚੋਂ ਅਨਅਫੀਸ਼ੀਅਲ ਡਰੋਪ ਲਿਆ। ਸੋ ਪਹਿਲਾਂ ਤਾਂ ਮੈਂ ਕਲੀਅਰ ਕਰਦੀ ਕਿ ਅਨਅਫੀਸ਼ੀਅਲ ਡਰੋਪ ਆਪਾਂ ਕਿਹਨੂੰ ਕਹਿੰਦੇ ਆ। ਇੱਕ ਤਾਂ ਹੁੰਦਾ ਅਫੀਸ਼ੀਅਲ ਡਰੋਪ, ਯਾਨੀ ਕਿ ਤੁਹਾਨੂੰ ਕਾਲਜ ਵਾਲਿਆਂ ਨੇ 4 ਮਹੀਨੇ ਦੀਆਂ ਛੁੱਟੀਆਂ ਦੇ ਦਿੱਤੀਆਂ ਤੁਹਾਡੇ 2 ਸਮੈਸਟਰ ਤੋਂ ਬਾਅਦ ਦੇ ਵਿੱਚ, ਉਹ ਤਾਂ ਹੁੰਦਾ ਵਾ ਅਫੀਸ਼ੀਅਲ ਡਰੋਪ। ਇੱਕ ਹੁੰਦਾ ਵਾ ਕਿ ਜਦੋਂ ਕਾਲਜ ਵਾਲਿਆਂ ਨੇ ਛੁੱਟੀਆਂ ਨਹੀਂ ਦਿੱਤੀਆਂ ਪਰ ਤੁਸੀਂ ਆਪ ਛੁੱਟੀਆਂ ਲੈ ਲਈਆਂ, ਤੁਹਾਨੂੰ ਹੋਇਆ ਕਿ ਮੈਂ ਆਪਣੀ ਫੀਸ ਕੱਢ ਲਵਾਂ, ਜਾਂ ਫਿਰ ਕਈਆਂ ਨੂੰ ਕੋਈ ਮੈਡੀਕਲ ਪ੍ਰੋਬਲਮ ਆ ਜਾਂਦੀ ਆ, ਉਹਦੇ ਕਰਕੇ ਉਹ ਜਿਹੜਾ ਵਾ ਸਮੈਸਟਰ ਡਰੋਪ ਕਰ ਦਿੰਦੇ ਆ। ਸੋ ਕੁੜੀ ਨਾਲ ਇੱਦਾਂ ਹੀ ਹੋਇਆ, ਉਹਨੇ 2 ਅਨਅਫੀਸ਼ੀਅਲ ਡਰੋਪ ਲੈ ਲਏ। ਸੋ ਜਦੋਂ ਉਸ ਤੋਂ ਬਾਅਦ ਦੇ ਵਿੱਚ ਉਹਨੇ ਆਪਣਾ ਵਰਕ ਪਰਮਿਟ ਅਪਲਾਈ ਕੀਤਾ study ਕੰਪਲੀਟ ਕਰਕੇ, ਤਾਂ ਵਰਕ ਪਰਮਿਟ ਜਿਹੜਾ ਵਾ ਰਿਫਿਊਜ਼ ਹੋ ਗਿਆ ਤੇ ਰੀਜ਼ਨ ਸੀਗਾ ਕਿ ਤੇਰੇ 2 ਅਨਅਫੀਸ਼ੀਅਲ ਡਰੋਪ ਆ। ਸੋ ਜੇ ਤੁਸੀਂ ਅਨਅਫੀਸ਼ੀਅਲ ਡਰੋਪ ਲੈਂਦੇ ਹੋ ਮੈਡੀਕਲ ਰੀਜ਼ਨਸ ਕਰਕੇ, ਤਾਂ ਉਹਦਾ ਪੂਰਾ ਰੀਜ਼ਨ ਮੈਂਸ਼ਨ ਕਰਿਆ ਕਰੋ, ਡਾਕਟਰ ਦੇ ਜਿਹੜੇ ਨੋਟਸ ਵਗੈਰਾ ਵਾ ਉਹ ਸਾਰੇ ਅਟੈਚ ਕਰ ਦਿਆ ਕਰੋ। ਵੈਸੇ ਤਾਂ ਅਵੋਇਡ ਕਰਿਆ ਕਰੋ ਕਿ ਅਨਅਫੀਸ਼ੀਅਲ ਡਰੋਪ ਨਾ ਲਵੋ। ਸੋ ਇੱਕ ਮੇਨ ਕੰਸਰਨ students ਦਾ ਇਹ ਵੀ ਹੁੰਦਾ ਵਾ ਕਿ ਜਦੋਂ ਆਪਣੀ study ਕੰਪਲੀਟ ਉਹਨਾਂ ਨੇ ਕਰਨੀ ਹੁੰਦੀ ਹੈ ਤੇ ਅੱਜ ਕੱਲ੍ਹ ਜਿਵੇਂ ਕਾਲਜ ਵਾਲੇ ਆ ਸਪਲੀਆਂ ਜਿਹੜੀਆਂ ਵਾ ਉਹ ਕੱਢ ਦਿੰਦੇ ਆ students ਦੀਆਂ। ਸੋ ਉਹਨਾਂ ਨੂੰ ਹੁੰਦਾ ਵਾ ਕਿ ਕੀ ਇਹ ਸਪਲੀ ਦਾ ਇਫੈਕਟ ਸਾਡੇ ਵਰਕ ਪਰਮਿਟ 'ਤੇ ਪਊਗਾ ਜਾਂ ਨਹੀਂ ਪਊਗਾ। ਸੋ ਵਰਕ ਪਰਮਿਟ 'ਤੇ ਇਹਦਾ ਕੋਈ ਇਫੈਕਟ ਨਹੀਂ ਪੈਂਦਾ ਸਪਲੀ ਦਾ। ਤੁਹਾਨੂੰ ਇਹ ਆ ਕਿ ਸਮੈਸਟਰ ਇੱਕ ਵੱਧ ਲਾ ਕੇ ਜਿਹੜਾ ਵਾ ਆਪਣੀ study ਕੰਪਲੀਟ ਕਰਨੀ ਪਊਗੀ। ਪਰ ਜਦੋਂ ਤੁਸੀਂ ਸਮੈਸਟਰ ਵੱਧ ਲਾ ਕੇ ਆਪਣੀ study ਕੰਪਲੀਟ ਕਰਦੇ ਹੋ ਤਾਂ ਉਦੋਂ ਤੁਸੀਂ ਪਾਰਟ ਟਾਈਮ student ਗਿਣੇ ਜਾਂਦੇ ਹੋ। So as a part time student ਤੁਸੀਂ canada ਦੇ ਵਿੱਚ ਸਿੰਨ 'ਤੇ ਕੰਮ ਨਹੀਂ ਕਰਨਾ ਹੁੰਦਾ। ਸੋ ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਹ ਛੋਟੀਆਂ-ਛੋਟੀਆਂ ਗਲਤੀਆਂ ਹੁੰਦੀਆਂ ਵਾ, ਜਦੋਂ ਤੁਸੀਂ ਅੱਗੇ ਜਾ ਕੇ ਆਪਣੀ ਪੜ੍ਹਾਈ ਖਤਮ ਕਰਦੇ ਹੋ ਤੁਹਾਨੂੰ ਪਤਾ ਵੀ ਨਹੀਂ ਹੁੰਦਾ, ਤੁਸੀਂ ਵਰਕ ਪਰਮਿਟ ਅਪਲਾਈ ਕੀਤਾ ਹੁੰਦਾ ਤੇ ਫਿਰ ਰਿਫਿਊਜ਼ਲ ਆ ਜਾਂਦੀ ਆ ਤੇ ਫਿਰ ਕੋਈ ਹੱਲ ਵੀ ਨਹੀਂ ਨਿਕਲਦਾ ਇਹਨਾਂ ਚੀਜ਼ਾਂ ਦਾ। ਇੱਕ ਮੇਨ ਕੁਐਸਚਨ ਆ students ਦਾ ਡੈਫਰ ਨੂੰ ਲੈ ਕੇ। ਕੀ ਹੁੰਦਾ ਵਾ ਕਿ ਜਦੋਂ student ਇੰਡੀਆ ਤੋਂ canada ਆਉਂਦਾ ਵਾ ਤੇ ਉਹਦੀਆਂ ਕਲਾਸਿਸ ਸਟਾਰਟ ਹੋਣੀਆਂ ਹੁੰਦੀਆਂ ਵਾ, but at the moment college ਕਹਿ ਦਿੰਦਾ ਵਾ ਕਿ ਤੁਹਾਨੂੰ ਅਸੀਂ ਨੈਕਸਟ ਸਮੈਸਟਰ ਦੇ ਵਿੱਚ ਡੈਫਰ ਕਰ ਦਿੱਤਾ। ਸੋ student ਨੂੰ ਇਹ ਚੀਜ਼ ਦਾ ਹੁੰਦਾ ਵਾ ਕਿ ਜਿਹੜਾ ਮੇਰਾ ਇਹ 4 ਮਹੀਨੇ ਦਾ ਗੈਪ ਪੈ ਗਿਆ ਵਾ, ਕਿ ਇਹ ਗੈਪ ਗਿਣਿਆ ਜਾਊਗਾ ਜਾਂ ਫਿਰ ਨਹੀਂ ਗਿਣਿਆ ਜਾਊਗਾ। ਸੋ ਉਹ ਗੈਪ ਦੇ ਵਿੱਚ ਕੰਟੀਨਿਊ, ਸੋ ਗੈਪ ਨਹੀਂ ਗਿਣਿਆ ਜਾਊਗਾ ਤੇ ਜਦੋਂ ਤੁਸੀਂ ਆਪਣਾ ਵਰਕ ਪਰਮਿਟ ਗਾਹਾਂ ਜਾ ਕੇ ਅਪਲਾਈ ਕਰਨਾ ਵਾ, ਸੋ ਡੈਫਰ ਦਾ ਤੁਹਾਡੇ ਵਰਕ ਪਰਮਿਟ 'ਤੇ ਕੋਈ ਇਫੈਕਟ ਨਹੀਂ ਪਊਗਾ, ਕਿਉਂਕਿ ਉਹ ਤੁਹਾਡੀ ਮਿਸਟੇਕ ਨਹੀਂ ਸੀਗੀ, ਉਹ ਕਾਲਜ ਦੀ ਮਿਸਟੇਕ ਸੀਗੀ। ਇੱਕ ਨਾ ਹੋਰ ਆ ਕਿ ਹੁਣ ਜਿਵੇਂ ਕਾਲਜਿਸ ਆਪਾਂ ਦੇਖ ਹੀ ਰਹੇ ਆ ਕਿ students ਨੂੰ ਫੇਲ ਕਰੀ ਜਾਂਦੀ ਆ। ਸੋ ਕਈ students ਨੂੰ ਇਹ ਹੁੰਦਾ ਵਾ ਕਿ ਜਦੋਂ ਇੱਕ ਕਾਲਜ ਫੇਲ ਕਰ ਦਿੰਦਾ ਵਾ, student ਵੀ ਸਟ੍ਰੈਸ ਦੇ ਵਿੱਚ ਆ ਜਾਂਦੇ ਆ ਤੇ ਕਹਿ ਦਿੰਦੇ ਕਿ ਅਸੀਂ ਆਹ ਕਾਲਜ ਛੱਡ ਕੇ ਹੋਰ ਕਾਲਜ ਦੇ ਵਿੱਚ ਐਡਮਿਸ਼ਨ ਲੈ ਲੈਂਦੇ ਆ। ਪਤਾ ਕੀ ਹੁੰਦਾ, ਆਪਾਂ ਨੂੰ ਨਹੀਂ ਪਤਾ ਕਿ ਜਿਹੜੇ ਆਪਾਂ ਨੈਕਸਟ ਕਾਲਜ ਦੇ ਵਿੱਚ ਚੱਲੇ ਆ, ਉਹ ਕਾਲਜ ਦੀਆਂ ਪਾਲਿਸੀਜ਼ ਕਿਵੇਂ ਦੀਆਂ ਹੈਗੀਆਂ ਵਾ। ਸੋ ਇਹ ਹੁੰਦਾ ਵਾ ਕਿ ਜੇ ਤੁਸੀਂ ਇੱਕ ਸਮੈਸਟਰ ਡਰੋਪ ਕਰਕੇ ਜਿਹੜਾ ਤੁਹਾਨੂੰ ਫੇਲ ਕਰ ਦਿੱਤਾ, ਜੇ ਤੁਸੀਂ ਉਹ ਕਾਲਜ ਛੱਡ ਕੇ ਅਗਲੇ ਕਾਲਜ 'ਚ ਜਾਵੋਗੇ ਤਾਂ ਵੀ ਤੁਸੀਂ ਲੋਸ ਦੇ ਵਿੱਚ ਹੋ। ਸੋ ਉਸੇ ਕਾਲਜ ਦੇ ਵਿੱਚ ਕੰਟੀਨਿਊ ਕਰ ਲਿਆ ਕਰੋ। ਇੱਕ ਹੋਰ ਆ ਕਿ ਤੁਸੀਂ ਓਰੀਐਂਟੇਸ਼ਨ ਆਪਣੀ ਜ਼ਰੂਰ ਅਟੈਂਡ ਕਰਿਆ ਕਰੋ, ਕਿਉਂਕਿ ਓਰੀਐਂਟੇਸ਼ਨ ਬਹੁਤ ਘੱਟ students ਆ ਜਿਹੜੇ ਅਟੈਂਡ ਕਰਦੇ ਆ। ਕਿਤੇ ਨਾ ਕਿਤੇ ਆਪਾਂ ਨੂੰ ਅਵੇਅਰਨੈਸ ਵੀ ਨਹੀਂ ਹੁੰਦੀ, ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਓਰੀਐਂਟੇਸ਼ਨ ਕਿੰਨੀ ਕੁ ਜ਼ਰੂਰੀ ਆ। ਪਰ ਜਦੋਂ ਤੁਸੀਂ ਓਰੀਐਂਟੇਸ਼ਨ 'ਚ ਜਾਂਦੇ ਹੋ ਨਾ, ਕਾਲਜ ਦੇ ਰੂਲਸ ਐਂਡ ਰੈਗੂਲੇਸ਼ਨਸ ਉਸ ਓਰੀਐਂਟੇਸ਼ਨ ਦੇ ਵਿੱਚ ਦੱਸੇ ਜਾਂਦੇ ਆ ਕਿ ਤੁਸੀਂ ਕਿਹੜੇ ਸੌਫਟਵੇਅਰਸ ਯੂਜ਼ ਕਰਨੇ ਆ ਅਸਾਈਨਮੈਂਟਾਂ ਬਣਾਉਣ ਦੇ ਲਈ ਜਾਂ ਕਾਲਜ ਦੀਆਂ ਕੀ ਪਾਲਿਸੀਜ਼ ਆ। ਸੋ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ। ਬਾਕੀ ਤਾਂ ਆਪਾਂ ਨੂੰ ਪਤਾ ਹੀ ਹੈ ਕਿ immigration ਸਿਸਟਮ ਸਟ੍ਰਿਕਟ ਹੋਈ ਜਾਂਦਾ ਵਾ। ਸੋ ਜਿਹੜੀਆਂ ਚੀਜ਼ਾਂ ਹੱਥ ਦੇ ਵਿੱਚ ਨਹੀਂ ਹੈਗੀਆਂ, ਆਪਾਂ ਉਹਨਾਂ ਤੇ ਧਿਆਨ ਨਹੀਂ ਦੇ ਸਕਦੇ, ਆਪਾਂ ਵਰਕਆਊਟ ਕਰਨਾ ਵਾ ਆਪਣੇ ਆਪ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਤੇ immigration ਦੀਆਂ ਹੋਰ ਅਪਡੇਟਸ ਦੇ ਲਈ ਸਾਨੂੰ instagram ਤੇ ਫੋਲੋ ਕਰ ਲਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।